ਜੰਡਿਆਲਾ ਗੁਰੂ ਵਿਖੇ ਅੱਜ ਪੁਲਿਸ ਅਤੇ ਇੱਕ ਸ਼ੱਕੀ ਨੌਜਵਾਨ ਵਿਚਕਾਰ ਮੁੱਠਭੇੜ ਹੋਈ। ਮੁੱਠਭੇੜ ਦੌਰਾਨ ਨੌਜਵਾਨ ਬਲਜੀਤ ਸਿੰਘ ਉਰਫ ਬਿੱਲਾ, ਪਿੰਡ ਮੈਣੀਆਂ ਵਾਸੀ ਦੀ ਲੱਤ ਵਿੱਚ ਗੋਲੀ ਲੱਗੀ। ਉਸ ਨੂੰ ਇਲਾਜ ਲਈ ਹਸਪਤਾਲ ਭੇਜਿਆ ਗਿਆ। ਐਸਐਚਓ ਹਰਚੰਦ ਸਿੰਘ ਮੁਤਾਬਕ ਇਹ ਨੌਜਵਾਨ ਪਿਛਲੇ ਦਿਨੀ ਸਤਿਗੁਰੂ ਕਲੈਕਸ਼ਨ ਤੇ ਹੋਈ ਫਾਇਰਿੰਗ ਸ਼ਾਮਲ ਸੀ, ਜਿਸ ਵਿੱਚ ਇੱਕ ਲੜਕੀ ਜ਼ਖਮੀ ਹੋਈ ਸੀ। ਪੁਲਿਸ ਨੂੰ ਗੁਪਤ ਸੂਚਨਾ ਮਿਲੀ ਕਿ ਉਹ ਸ਼ੇਖ ਫਤਿਹ ਨਹਿਰ ਰਾਹੀਂ ਜੰਡਿਆਲਾ ਆ ਰਿਹਾ ਸੀ। ਨਾਕੇ ਦੌਰਾਨ ਰੋਕਣ ਉੱਤੇ ਉਸ ਵੱਲੋਂ ਗੋਲੀ ਚਲਾਈ ਗਈ, ਜਿਸ ਦੇ ਜਵਾਬ 'ਚ ਪੁਲਿਸ ਨੇ ਵੀ ਕਾਰਵਾਈ ਕੀਤੀ। ਪੁਲਿਸ ਅਨੁਸਾਰ ਫਾਇਰਿੰਗ ਪਿਛਲੇ ਦਿਨੀ ਵਿਦੇਸ਼ੋਂ ਸੰਜੇ ਗੈਂਗਸਟਰਾਂ ਦੇ ਇਸ਼ਾਰੇ ਤੇ ਕੀਤੀ ਗਈ ਸੀ। ਹਾਲਾਤ ਕਾਬੂ 'ਚ ਹਨ ਅਤੇ ਜਾਂਚ ਜਾਰੀ ਹੈ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ।
ਕਿਹੜਾ ਕੀਤਾ ਜੀ, ਕੀ ਮਸਲਾ ਸੀ ਜੀ?
ਇਹ ਜੀ ਥੋੜੇ ਦਿਨ ਪਹਿਲਾਂ ਮਿਤੀ 3/5/25 ਨੂੰ ਇੱਕ ਸਤਿਗੁਰੂ ਕਲੈਕਸ਼ਨ ਵਾਲਿਆਂ ਦੀ ਸ਼ੋਰੂਮ ਦੇ ਉੱਤੇ ਫਾਇਰਿੰਗ ਕੀਤੀ ਸੀਗੀ। ਉਹ ਕੋਈ ਵਿਦੇਸ਼ ਬੈਠੇ ਗੈਂਗਸਟਰ ਨੇ ਉਹਨਾਂ ਤੋਂ ਫਰੌਤੀ ਮੰਗੀ ਸੀ ਤੇ ਉਹਨਾਂ ਨੂੰ ਕਾਲਾਂ ਆਉਂਦੀਆਂ ਸੀ ਧਮਕੀ ਭਰੀਆਂ, ਤੇ 3 ਤਰੀਕ ਨੂੰ ਆਫਟਰ ਲੰਚ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ ਸੀ, ਮੂੰਹ ਬੱਧੇ ਸੀ ਉਹਨਾਂ ਨੇ, ਅੰਧਾ ਧੁੰਦ ਫਾਇਰਿੰਗ ਕੀਤੀ ਸੀ ਉਹਨਾਂ ਦੇ ਸ਼ੋਰੂਮ ਤੇ। ਇੱਕ ਲੜਕੀ ਉਹਨਾਂ ਦੇ ਜਿਹੜੀ ਸਰਵੈਂਟ ਸੀਗੀ, ਉਹਦੇ ਪੱਟ ਤੇ ਪ੍ਰਾਈਵੇਟ ਪਾਰਟ ਦੇ ਲਾਗੇ ਗੋਲੀ ਲੱਗ ਕੇ ਉਹ ਇੰਜਰਡ ਹੋਈ ਸੀ, ਜਿਹਨੂੰ ਅਸੀਂ ਤੁਰੰਤ ਹਸਪੀਟਲ ਐਡਮਿਟ ਕਰਾਇਆ ਸੀ। ਉਹ ਖਤਰੇ ਤੋਂ ਬਾਹਰ ਆ। ਉਹ ਜਿਹੜੇ ਤਿੰਨੇ ਦੋਸ਼ੀ ਸੀਗੇ, ਉਹ ਦੋ ਉਹਨਾਂ ਦੇ ਵਿੱਚੋਂ ਅਸੀਂ ਪਹਿਲਾਂ ਗ੍ਰਿਫਤਾਰ ਕਰ ਲਏ ਸੀ। ਤੀਜੇ ਦੋਸ਼ੀ ਬਾਰੇ ਜਿਹੜੀ ਇਸ ਮੁਕੱਦਮੇ ਦੀ ਤਫਤੀਸ਼ ਦੇ ਸੰਬੰਧ ਵਿੱਚ ਮੈਂ ਤੇ ਤਫਤੀਸ਼ੀ ਅਫਸਰ ਐਸਆਈ ਨਰੇਸ਼ ਕੁਮਾਰ ਸਮੇਤ ਟੀਮ ਜਿਹੜੇ ਅੱਜ ਅਸੀਂ ਨਾਕਾ ਲਾਇਆ ਸੀ, ਸਾਨੂੰ ਇਤਲਾਹ ਮਿਲੀ ਸੀ ਕਿ ਜਿਹੜਾ ਤੀਜਾ ਮੁੱਖ ਦੋਸ਼ੀ ਹੈ, ਸ਼ੂਟਰ ਸੀ ਜਿਹੜਾ, ਉਹ ਅੱਜ ਸ਼ੇਖ ਫਤਿਹ ਵਾਲੀ ਸਾਈਡ ਤੋਂ ਨਹਿਰੇ ਨਹਿਰ ਜਿਹੜਾ ਇੱਧਰ ਨੂੰ ਜੰਡਿਆਲੇ ਵੱਲ ਨੂੰ ਆ ਰਿਹਾ ਵਾ, ਤੇ ਹੋ ਸਕਦਾ ਸੀ ਵੀ ਇਹ ਅੱਜ ਫੇਰ ਉੱਥੇ ਫਾਇਰਿੰਗ ਕਰਦਾ, ਕਿਉਂਕਿ ਇਹਦੇ ਕੋਲ ਪਿਸਟਲ ਸੀਗਾ, ਬੜਾ ਇੰਪੋਰਟਡ ਪਿਸਟਲ ਸੀਗਾ, ਤੇ ਅੱਜ ਇਹ ਫੇਰ ਕੋਈ ਵਾਰਦਾਤ ਕਰ ਸਕਦਾ ਸੀਗਾ। ਅਸੀਂ ਇਹਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ, ਇਹਨੇ ਬਿਨਾਂ ਬੇਝਿਜਕ ਨਿਡਰ ਹੋ ਕੇ ਸਿੱਧੀ ਸਾਡੇ ਤੇ ਫਾਇਰਿੰਗ ਸ਼ੁਰੂ ਕਰਤੀ ਤੇ ਅੱਗੋਂ ਜਵਾਬੀ ਕਾਰਵਾਈ 'ਚ ਸਾਡੇ ਬਚਾਅ ਲਈ ਸਾਡੀ ਪੁਲਿਸ ਟੀਮ ਨੇ ਵੀ ਜਿਹੜੀ ਆ ਦੋ ਫਾਇਰ ਕੀਤੇ। ਇੱਕ ਪਹਿਲਾਂ ਹਵਾਈ ਫਾਇਰ ਕੀਤਾ, ਇਹਨੂੰ ਇਸ਼ਾਰਾ ਕੀਤਾ ਵੀ ਤੂੰ ਬਿਲਕੁਲ ਫਾਇਰਿੰਗ ਨਾ ਕਰ, ਪਰ ਇਹ ਨਹੀਂ ਰੁਕਿਆ। ਫਿਰ ਦੂਜਾ ਫਾਇਰ ਜਿਹੜਾ ਵਾ ਸਿੱਧਾ ਕੀਤਾ, ਜੋ ਇਹਦੀ ਲੱਤ ਤੇ ਲੱਗਾ ਵਾ, ਤੇ ਇਹਨੂੰ ਅਸੀਂ ਜਿਹੜਾ ਵਾ ਤੁਰੰਤ ਇਲਾਜ ਲਈ ਸਿਵਲ ਹਸਪੀਟਲ ਭੇਜ ਦਿੱਤਾ ਵਾ ਅੰਮ੍ਰਿਤਸਰ, ਤੇ ਬਾਕੀ ਤਫਤੀਸ਼ ਜਾਰੀ ਹੈ।
ਸਰ, ਜੰਡਿਆਲਾ ਗੁਰੂ ਦੇ ਵਿੱਚ ਜਿਹੜੀਆਂ ਆਮ ਫਿਰੌਤੀਆਂ ਮੰਗੀਆਂ ਜਾਂਦੀਆਂ, ਕੀ ਕਾਰਨ ਹੈ?
ਵੇਖੋ ਜੀ, ਜੰਡਿਆਲਾ ਗੁਰੂ ਦੇ ਵਿੱਚ ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਇਸ ਗੈਂਗ ਵੱਲੋਂ ਲਗਾਤਾਰ ਵਪਾਰੀਆਂ ਨੂੰ ਫਰੌਤੀਆਂ ਦੇ ਫੋਨ ਕੀਤੇ ਜਾ ਰਹੇ ਸੀ, ਉੱਥੇ ਫਾਇਰਿੰਗ ਕੀਤੀ ਜਾ ਰਹੀ ਸੀ, ਤੇ ਜਿਹੜੇ ਇਹ ਗੈਂਗ ਦੇ ਸਾਰੇ ਦੋਸ਼ੀ ਜਿਹੜੇ ਆ ਅਸੀਂ ਗ੍ਰਿਫਤਾਰ ਕਰ ਲਏ ਆ, ਤੇ ਬਿਲਕੁਲ ਜਿਹੜਾ ਵਾ ਅਸੀਂ ਇਹੋ ਜਿਹੇ ਕ੍ਰਾਈਮ ਨੂੰ ਰੋਕਣ ਦੇ ਵਿੱਚ ਸਫਲ ਹੋਵਾਂਗੇ। ਤੁਹਾਡਾ ਸਹਿਯੋਗ ਚਾਹੀਦਾ ਵਾ, ਪਬਲਿਕ ਦਾ ਸਹਿਯੋਗ ਚਾਹੀਦਾ ਵਾ। ਇਹ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਥੋੜੇ ਚੰਦ ਪੈਸਿਆਂ ਦੀ ਖਾਤਰ ਵਿਦੇਸ਼ ਬੈਠੇ ਆਪਣੇ ਆਕਾ ਦੇ ਕਹਿਣ ਦੇ ਉੱਤੇ ਫਾਇਰਿੰਗ ਇਨਸੀਡੈਂਟ ਕਰਦੇ ਆ, ਉਹਨਾਂ ਦੇ ਖਿਲਾਫ ਮਿਸਾਲਯੋਗ ਕਾਰਵਾਈ ਕੀਤੀ ਜਾਊਗੀ।
ਸਰ, ਦਿਨੋਂ ਦਿਨ ਕਾਫੀ ਫਿਰੌਤੀਆਂ ਦੇ ਕੇਸ ਆ ਰਹੇ ਆ, ਸਰ, ਜਿਸ ਤਰ੍ਹਾਂ ਹੋਰ ਵੀ ਫਿਰੌਤੀ ਚੱਲ ਰਹੇ ਨੇ ਕੇਸ ਨਾਲ, ਕਿੰਨੇ ਕੇਸ ਸੋਲਵ ਹੋਏ ਹੁਣ ਤੱਕ ਜੀ?
ਸਾਰੇ ਹੀ ਜੰਡਿਆਲੇ ਦੇ ਕੇਸ ਸੋਲਵ ਹੋ ਗਏ ਜੀ। ਇਹੋ ਗੈਂਗ ਜਿਹੜਾ ਜੰਡਿਆਲੇ ਦੇ ਵਿੱਚ ਐਕਟਿਵ ਸੀਗਾ, ਜਿਹਨੂੰ ਅਸੀਂ ਬੈਸਟ ਕਰਤਾ ਵਾ।
ਸਰ, ਇਹ ਕਾਹਤੇ ਆ ਰਹੇ ਅੱਜ ਕੱਲ੍ਹ ਜੀ?
ਸਰ, ਇਸ ਗੈਂਗ ਦਾ ਕੀ ਨਾਮ ਹੈਗਾ ਜੀ?
ਇਹ ਮੋਟਰਸਾਈਕਲ ਤੇ ਆ ਰਿਹਾ, ਇਹਦਾ ਨਾਂ ਹੈਗਾ ਦਲਜੀਤ ਸਿੰਘ ਗੋਰਾ ਐਲੀਅਸ ਬਿੱਲਾ।
ਕੋਈ ਇਸ ਗੈਂਗ ਦਾ ਨਾਮ ਹੀ ਹੈਗਾ ਕੋਈ?
ਇਹ ਬਿੱਲਾ, ਅਰਜਨ ਮੰਗਾ ਤੇ ਡੋਨੀ ਬੱਲ ਗੈਂਗ ਦੇ ਬੰਦੇ ਆ ਜੀ। ਉਹ ਵਿਦੇਸ਼ ਬੈਠੇ ਇਹਨਾਂ ਨੂੰ ਚਲਾਉਂਦੇ ਆ ਜੀ।
ਸਰ, ਇਹਦਾ ਕੋਈ ਬੈਕਗ੍ਰਾਉਂਡ ਕੀ ਹੈਗੀ ਇਹਨਾਂ ਦੀ ਵੈਸੇ?
ਕ੍ਰਿਮੀਨਲ, ਮੋਸਟ ਕ੍ਰਿਮੀਨਲ, ਬੜੇ ਕੇਸਾਂ 'ਚ, ਕਤਲਾਂ 'ਚ, ਫਿਰੌਤੀਆਂ ਦੀਆਂ ਗੋਲੀਆਂ ਦੀਆਂ ਵਾਰਦਾਤਾਂ 'ਚ, ਕਈਆਂ ਵਾਰਦਾਤਾਂ 'ਚ ਇਹ ਭਗੌੜੇ ਸੀ ਵੰਡ, ਮਤਲਬ ਇਹ ਟਿੱਕੇ ਥੋੜੇ ਪੈਂਦੇ ਆ, ਭਗੌੜੇ ਆਏ, ਲਗਾਤਾਰ ਵਾਰਦਾਤਾਂ ਕਰੀ ਜਾ ਰਹੇ ਆ, ਲਗਾਤਾਰ ਵਾਰਦਾਤਾਂ ਕਰੀ ਜਾ ਰਹੇ ਆ।
ਇਹ ਪਹਿਲਾ ਮਾਮਲਾ ਦਰਜ ਹੈ ਅੱਗੇ?
ਸਰ, ਅੱਜ ਤੋਂ ਕੁਝ ਦਿਨ ਪਹਿਲਾਂ ਤੁਸੀਂ ਇਸ ਮਾਮਲੇ 'ਚ ਹੋਰ ਵੀ ਬੰਦੇ ਫੜੇ ਸੀ, ਕੀ ਕਾਰਵਾਈ ਕੀਤੀ ਗਈ ਹੈ?
ਉਹ ਅਰੈਸਟ ਕਰਕੇ ਜੇਲ੍ਹ ਭੇਜਤੇ ਆ ਜੀ ਅਸੀਂ। ਮੋਟਰਸਾਈਕਲ ਜਿਹਤੇ ਵਾਰਦਾਤ ਕੀਤੀ, ਉਹ ਵੀ ਬਰਾਮਦ ਕਰ ਲਿਆ। ਸਾਰਾ ਕੇਸ ਇਹ ਸਾਡਾ ਸੋਲਵ ਹੋ ਗਿਆ ਜੀ।